ਹਾਂਜੀ, ਨਮਸਕਾਰ ਸਾਰਿਆਂ ਨੂੰ ਜੀ, ਆਦਾਬ, ਸਤਿ ਸ਼੍ਰੀ ਅਕਾਲ, ਰਾਮ ਰਾਮ, ਅਸਲਾਮ ਅਲੈਕਮ। ਆਪਾਂ ਜਿਹੜੀ ਅੱਜ ਵੀਡੀਓ ਲੈ ਕੇ ਆਏ ਹਾਂ ਉਹ ਹੈ ਤੁਲਸੀ ਤੇ ਜੀ। ਤੇ ਤੁਲਸੀ ਆਪਣੇ ਘਰੇ ਚਾਰ ਪੰਜ ਗਮਲਿਆਂ 'ਚ ਲੱਗੀ ਹੈ ਜੀ ਤੇ ਕਾਫੀ ਵੱਧਦੀ ਫੁੱਲਦੀ ਹੈ। ਦੇਖ ਸਕਦੇ ਹੋ ਤੁਸੀਂ, ਆਪਣੇ ਇਹ ਗਮਲੇ 'ਚ ਹੈ ਤੇ ਇਹ ਤੇ ਟੀਸੀ ਆ ਹਾਲ, ਕਾਫੀ ਵਧੀ ਫੁੱਲੀ ਹੈ ਜੀ। ਤੁਹਾਨੂੰ ਦੂਸਰੇ ਗਮਲਿਆਂ 'ਚ ਵੀ ਦਿਖਾਵਾਂਗੇ ਤੇ ਪਰ ਇਸ ਗਮਲੇ 'ਚ ਇਹ ਤੁਸੀਂ ਦੱਸਣਾ ਵੀ ਕਿਹੜੀ ਹੈਗੀ ਹੈ ਜੀ, ਕਾਲੀ ਹੈ ਕਿ ਚਿੱਟੀ ਹੈ ਜੀ। ਇਹਦੀਆਂ ਟਾਹਣੀਆਂ ਵੀ ਕਾਲੀਆਂ, ਪੱਤੇ ਵੀ ਕਾਲੇ ਹੈ ਤੇ ਇਹਦੇ ਤੇ ਫੁੱਲ ਵੀ ਕਾਲੇ ਹੀ ਰੰਗ ਦੇ ਆਉਂਦੇ ਆ ਜੀ। ਕਾਫੀ ਸਾਰੀ ਇਹ ਵਧੀ ਫੁੱਲੀ ਹੋਈ ਹੈ। ਬਾਕੀ ਤੁਹਾਨੂੰ ਹੋਰ ਦਿਖਾਉਂਦੇ ਆ, ਦੂਜੇ ਗਮਲਿਆਂ 'ਚ ਵੀ ਦਿਖਾਉਂਦੇ ਆ ਜੀ। ਕੁਛ ਦੋ ਗਮਲਿਆਂ 'ਚ ਇੱਧਰ ਲੱਗੀ ਹੈ ਜੀ, ਉੱਦਾਂ ਦੀ ਹੋਈ ਇਹ ਆ, ਦੇਖ ਸਕਦੇ ਹੋ ਤੁਸੀਂ ਵੀਡੀਓ 'ਚ, ਹਨਾ। ਤੇ ਆਹ ਇਹਦੇ ਫੁੱਲ ਹੈ ਜੀ। ਐਤਕੀ ਮੀਂਹ ਜ਼ਿਆਦਾ ਪਏ ਆ, ਬਾਰਿਸ਼ਾਂ ਜ਼ਿਆਦਾ ਹੋਈਆਂ, ਇਸ ਕਰਕੇ ਇਹ ਵਧੀ ਫੁੱਲੀ ਬਹੁਤ ਹੈ ਜੀ। ਤੇ ਆਪਣੇ ਕਾਫੀ ਐਤਕੀ ਨਵੇਂ ਫੁੱਲ ਆ, ਦੇਖੋ ਨਵੇਂ ਫੁੱਲ ਇਹਦੇ ਆਏ ਹੋਏ, ਇਹਦੀ ਗਰੋਥ ਹੋਈ ਹੈ ਇਸ ਵਾਰ ਜੀ। ਤੇ ਕਮੈਂਟ ਕਰਕੇ ਦੱਸਿਓ ਵੀ ਕਿਹਦੇ ਕਿਹਦੇ ਘਰੇ ਤੁਲਸੀ ਲੱਗੀ ਹੋਈ ਹੈ, ਕਿਉਂਕਿ ਇਹਦੇ ਫਾਇਦੇ ਬਹੁਤ ਹੈ ਜੀ, ਕਾਫੀ ਗੁਣਕਾਰੀ ਹੈ ਜੀ ਇਹ ਪੌਦਾ। ਅਸੀਂ ਇਹਨੂੰ ਪੌਦੇ ਦੇ ਤੌਰ 'ਤੇ ਲਾਇਆ ਹੋਇਆ ਜੀ, ਬਾਕੀ ਤੁਸੀਂ ਦੱਸ ਸਕਦੇ ਹੋ, ਕਿਉਂਕਿ ਇਹਨੂੰ ਮਾਨਤਾ ਵੀ ਹੈ ਜੀ ਕਿ ਕਈ ਘਰਾਂ 'ਚ ਇਹਦੀ ਪੂਜਾ ਵੀ ਹੁੰਦੀ ਹੈ ਜੀ, ਪਰ ਆਪਾਂ ਇਹਨੂੰ ਪੌਦੇ ਦੇ ਤੌਰ 'ਤੇ ਵਿਚਾਰੀ ਨੂੰ ਲਾਇਆ ਹੋਇਆ। ਤੇ ਪਰ ਤੁਹਾਡੇ ਨਾਲ ਵੀਡੀਓ ਜ਼ਰੂਰ ਸਾਂਝੀ ਕਰ ਰਹੇ ਹਾਂ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਲਾਈਕ ਜ਼ਰੂਰ ਕਰਿਓ ਜੀ। ਇੱਕ ਆ ਇਸ ਗਮਲੇ 'ਚ ਹੈ ਜੀ, ਆਹ ਦੇਖੋ ਵਧੀ ਫੁੱਲੀ ਵਾਧੂ ਹੈ ਜੀ ਇਹ ਵੀ। ਤੇ ਆ ਇਹਦੇ ਨਾਲ ਇੱਕ ਸਦਾਬਹਾਰ ਦਾ ਬੂਟਾ ਉੱਗਿਆ ਹੋਇਆ, ਇਹਨੂੰ ਵੀ ਫੁੱਲ ਕਲੀਆਂ ਕਲੀ ਦਿਖਾਈ ਦੇ ਰਹੀ ਹੈ, ਖਿਲੂਗੀ ਇਹ ਵੀ। ਤੇ ਇਹ ਬੂਟਾ ਵੀ ਕਾਫੀ ਚੱਲਿਆ ਹੋਇਆ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਕਮੈਂਟ ਜ਼ਰੂਰ ਕਰਿਓ ਵੀ ਕਿਹਦੇ ਕਿਹਦੇ ਘਰੇ ਤੁਲਸੀ ਦਾ ਬੂਟਾ ਲੱਗਿਆ ਹੋਇਆ। ਤੇ ਆਹ ਦੇਖੋ ਕਿਵੇਂ ਇਹ ਵਧੀ ਫੁੱਲੀ ਹੋਈ ਹੈ ਜੀ, ਫੁੱਲ ਹੈ ਇਹਦੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਕਿਉਂ ਤਾਂ ਜੋ ਤੁਹਾਨੂੰ ਇੱਦਾਂ ਦੀਆਂ ਵੀਡੀਓ ਫੇਰ ਹੋਰ ਮਿਲਦੀਆਂ ਰਹਿਣ। ਬੈਲ ਆਈਕਨ ਨੂੰ ਦਬਾ ਦਿਓ। ਧੰਨਵਾਦ ਸਾਰਿਆਂ ਦਾ ਜੀ।